ਆਓ, ਇੱਕ ਵਾਰੀ ਜਾਂਚੋ, ਪਰਖੋ। ਪਰਮੇਸ਼ਵਰ ਦਾ ਵਚਨ ਕਹਿੰਦਾ ਕਿ ਉਹਨੂੰ ਜਾਂਚ ਤੇ ਪਰਖ, ਦੇਖ ਉਹਨੂੰ ਕਿੰਨਾ ਯਹੋਵਾ ਭਲਾ ਹੈ। ਯਹੋਵਾ ਪਰਮੇਸ਼ਵਰ ਬਹੁਤ ਭਲਾ ਹੈ, ਉਹ ਸਾਨੂੰ ਬਚਾਉਣਾ ਚਾਹੁੰਦਾ ਹੈ। ਹਾਲੇਲੂਇਆ। ਇਸ ਸੰਸਾਰ ਦੇ ਉੱਤੇ, ਇਸ ਧਰਤੀ ਦੇ ਉੱਤੇ ਦੋ ਹੀ ਦੋ ਹੀ ਤਾਕਤਾਂ ਕੰਮ ਕਰਦੀਆਂ। ਹਾਲੇਲੂਇਆ। ਇੱਕ ਪਰਮੇਸ਼ਵਰ ਦੀ, ਇੱਕ ਬੁਰਾਈ ਦੀ, ਉਹ ਅੰਧਕਾਰ ਦੀ। ਜੇ ਅੱਜ ਨਸ਼ਾ ਕਰਦਾ ਕੋਈ ਤਾਂ ਅੰਧਕਾਰ ਦੀ ਤਾਕਤ ਉੱਤੇ ਕੰਮ ਕਰਦੀ ਆ। ਜੇ ਕੋਈ ਗਾਲਾਂ ਕੱਢਦਾ, ਜੇ ਕੋਈ ਵਿਭਚਾਰ ਕਰਦਾ, ਤਾਂ ਉਹ ਤੇ ਅੰਧਕਾਰ ਦੀ ਤਾਕਤ ਕੰਮ ਕਰਦੀ ਆ। ਹਾਲੇਲੂਇਆ।
ਹਾਲੇਲੂਇਆ।
ਵਚਨ 'ਚ ਲਿਖਿਆ, ਗਾਲਾਂ ਕੱਢਣ ਵਾਲਾ, ਲੁੱਚਪਣ ਕਰਨ ਵਾਲਾ ਉਹਦੇ ਰਾਜ 'ਚ ਨਹੀਂ ਜਾ ਸਕਦਾ। ਹਾਲੇਲੂਇਆ। ਮੈਂ ਕਹਿੰਦਾ ਮੈਂ ਬਚਿਆ, ਤੁਸੀਂ ਵੀ ਬਚ ਜਾਓ। ਜੇ ਮੈਂ ਜੇ ਮੈਂ ਮੇਰੀਆਂ ਗੱਲਾਂ ਤੇ ਤੁਹਾਨੂੰ ਨਹੀਂ ਇਤਬਾਰ ਆਉਂਦਾ, ਜਾਂਚੋ ਤਾਂ ਸਹੀ, ਪਰਖੋ ਤਾਂ ਸਹੀ, ਗੌਰ ਤੇ ਕਰੋ, ਦੇਖੋ ਕੀ ਪਤਾ ਮੇਰੇ ਖਿਲਾਫ ਦੀ ਤੁਹਾਨੂੰ ਗੱਲ ਮਿਲ ਜਾਏ। ਤੁਸੀਂ ਮੇਰੇ ਖਿਲਾਫ ਤਾਂ ਹੋ ਜਾਓ, ਸਮਾਰ ਕੇ ਸਬੂਤ ਤਾਂ ਕਰ ਲਓ, ਜਾਂਚੋ ਤਾਂ ਸਹੀ ਕਿ ਮੈਂ ਸੱਚ ਕਹਿੰਦਾ ਜਾਂ ਝੂਠ ਕਹਿੰਦਾ। ਇੱਕ ਵਾਰੀ ਪਰਖ ਕੇ ਤਾਂ ਦੇਖੋ। ਹਾਲੇਲੂਇਆ। ਇੱਕ ਵਾਰੀ ਜੜ੍ਹਾਂ ਤੱਕ ਜਾ ਕੇ ਤਾਂ ਦੇਖੋ। ਹਾਲੇਲੂਇਆ। ਸਾਡੇ ਕੋਲੇ ਪਵਿੱਤਰ ਕਲਾਮ ਆ, ਅਸੀਂ ਵਚਨ ਪੜ੍ਹਦੇ ਆ। ਐਦਾਂ ਸਾਡੇ ਕੋਲੇ ਬਾਈਬਲ ਹੁੰਦੀ ਹੈ, ਬਾਈਬਲ ਪੜ੍ਹਦੇ ਆ ਅਸੀਂ। ਹਾਲੇਲੂਇਆ।
ਹਾਲੇਲੂਇਆ।
ਉਹ ਪਰਮੇਸ਼ਵਰ ਦਾ ਕਲਾਮ ਆ। ਉਸ ਕਲਾਮ ਦੇ ਅੰਦਰ, ਵਚਨ ਦੇ ਅੰਦਰ ਆ ਕਿਤੇ ਵੀ ਈਸਾਈ ਸ਼ਬਦ ਨਹੀਂ ਲਿਖਿਆ। ਹਾਲੇਲੂਇਆ। ਲੋਕ ਕਹਿੰਦੇ ਇਹ ਤਾਂ ਈਸਾਈ ਹੈ ਜੀ, ਈਸਾਈ ਬਣ ਗਏ। ਅਸੀਂ ਕਿਸੇ ਧਰਮ ਦਾ ਪ੍ਰਚਾਰ ਨਹੀਂ ਕਰਦੇ, ਅਸੀਂ ਸੱਚੇ ਪਰਮੇਸ਼ਵਰ ਦਾ ਪ੍ਰਚਾਰ ਕਰਦੇ ਆ, ਜਿਹੜਾ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਦੇ ਸਕਦਾ, ਸਾਡੀਆਂ ਗਾਲਾਂ ਦੇ, ਸਾਡੀ ਜ਼ੁਬਾਨ ਨੇ ਜੋ ਪਾਪ ਕੀਤਾ ਉਹ ਤੋਂ ਮਾਫੀ ਦੇ ਸਕਦਾ, ਜੋ ਸਾਡੇ ਹੱਥਾਂ ਨੇ, ਪੈਰਾਂ ਨੇ ਜੋ ਬੁਰਾਈ ਦੇ ਰਾਹ ਗਏ, ਹੱਥਾਂ ਨੇ ਬੁਰੇ ਕਰਮ ਕੀਤੇ, ਉਹ ਤੋਂ ਮਾਫੀ ਦੇ ਸਕਦਾ ਸੱਚਾ ਪਰਮੇਸ਼ਵਰ। ਹਾਲੇਲੂਇਆ। ਜੋ ਕਹਿ ਦਿੰਦਾ ਵੀ ਯਿਸੂ ਮਸੀਹ ਮੇਰੇ ਲਈ ਮਾਰਿਆ ਗਿਆ, ਮੇਰੇ ਲਈ ਉਸਨੇ ਬਲੀ ਦਿੱਤੀ ਆ, ਪ੍ਰਭੂ ਤੂੰ ਮੇਰਾ ਪਰਮੇਸ਼ਵਰ ਆ, ਉਹਦਾ ਮਨ ਚੇਂਜ ਹੋਈ, ਆਤਮਾ ਹੀ ਪਰਮੇਸ਼ਵਰ ਆ। ਸੱਚ ਹੈ, ਪਰਮੇਸ਼ਵਰ ਆਪਣੇ ਆਤਮਾ ਦੁਆਰਾ ਆਪਣੇ ਲੋਕਾਂ ਵਿੱਚ ਵਾਸ ਕਰਦਾ। ਹਾਲੇਲੂਇਆ। ਉਹ ਕਿਸੇ ਮੂਰਤ ਵਿੱਚ ਆ ਕੇ ਨਹੀਂ ਬੈਠ ਜਾਂਦਾ, ਉਹ ਸਾਡੇ ਮਨ ਦੇ ਅੰਦਰ ਆਉਂਦਾ ਜਦੋਂ ਅਸੀਂ ਉਹਨੂੰ ਜਗ੍ਹਾ ਦਿੰਦੇ ਆ। ਹਾਲੇਲੂਇਆ। ਪਰਮੇਸ਼ਰ ਨੂੰ ਸਾਨੂੰ ਸਾਨੂੰ ਕੋਈ ਚੜਾਉਣ ਦੀ ਲੋੜ ਨਹੀਂ, ਪਰਮੇਸ਼ਰ ਨੂੰ ਧੰਨਵਾਦ ਦੀ ਲੋੜ ਆ ਕਿ ਅਸੀਂ ਜਾਣਦੇ ਆ, ਜਿੰਨੇ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਜਾਣਦੇ ਤਾਂ ਜਾਣੇ ਕਿ ਅਸੀਂ ਧੰਨਵਾਦ ਕਿੱਦਾਂ ਕਰ ਸਕਦੇ ਆ। ਕਿ ਅਸੀਂ ਜਦੋਂ ਜਾਣਦੇ ਨਹੀਂ, ਇੰਨੇ ਵਿੱਚੋਂ ਬਹੁਤ ਸਾਰੇ ਮੇਰੇ ਭਾਈ ਭੈਣ ਨੇ, ਮੇਰੀਆਂ ਮਾਤਾ ਮੇਰੇ ਪਿਤਾ ਦੇ ਸਮਾਨ ਹੈ ਨਾ, ਅਸੀਂ ਜਾਣ, ਹਾਲੇਲੂਇਆ, ਕਿ ਅਸੀਂ ਕਿੰਨਾ ਕੁ ਧੰਨਵਾਦ ਕਰਦੇ ਆ ਕਿ ਪ੍ਰਭੂ ਤੂੰ ਮੈਨੂੰ ਰਾਤ ਭਰ ਜਿਉਂਦੇ ਰੱਖਿਆ, ਮੈਨੂੰ ਸਾਹ ਦਿੱਤੇ, ਮੈਂ ਤੇਰਾ ਧੰਨਵਾਦ ਕਰਦਾ। ਤੂੰ ਅੱਜ ਮੈਨੂੰ ਚੰਗਾ ਦਿਨ ਦੇਖਣ ਨੂੰ ਦਿੱਤਾ, ਮੈਂ ਤੇਰਾ ਧੰਨਵਾਦ ਕਰਦਾ। ਕਦੇ ਕਰਦੇ ਹੋ? ਨਹੀਂ, ਕਿਉਂਕਿ ਮੈਂ ਵੀ ਨਹੀਂ ਸੀ ਕਰਦਾ, ਕਿਉਂਕਿ ਮੈਂ ਪਰਮੇਸ਼ਰ ਨੂੰ ਜਾਣਦਾ ਨਹੀਂ ਸੀ ਕਿ ਪਰਮੇਸ਼ਰ ਨੇ ਸਾਨੂੰ ਬਣਾਇਆ ਕਿਸ ਵਾਸਤੇ ਆ। ਹਾਲੇਲੂਇਆ।
ਸਾਨੂੰ ਪਤਾ ਹੀ ਨਹੀਂ ਹੁੰਦਾ। ਅਸੀਂ ਸ਼ਾਮ ਨੂੰ ਮੋਬਾਈਲ ਲੈ ਲੈਂਦੇ ਆ, ਟੱਚ ਟੱਚ ਕਰਕੇ ਰਾਤ ਬਾਦੀ ਜਦੋਂ ਨੀਂਦ ਆ ਗਈ, ਤੜਕੇ ਉੱਠਿਆ, ਚਲੋ ਵੀ ਤਿਆਰ ਹੋ ਜਾਓ, ਕੰਮ ਤੇ ਜਾਣਾ। ਹਾਲੇਲੂਇਆ। ਅਸੀਂ ਰੱਬ ਨੂੰ ਭੁੱਲੇ ਬੈਠੇ ਆ। ਹਾਲੇਲੂਇਆ। ਅੱਜ ਤੁਹਾਨੂੰ ਸੁਸਮਾਚਾਰ ਦਿੱਤਾ ਗਿਆ, ਇੱਕ ਵਾਰੀ ਜ਼ਰੂਰ ਆਓ, ਇੱਕ ਵਾਰੀ ਚਰਚ ਦੇ ਵਿੱਚ ਆਓ, ਦੇਖੋ, ਦੇਖੋ ਉੱਥੇ ਕਿੱਡੇ ਵੱਡੇ ਪਰਮੇਸ਼ਰ ਕੰਮ ਕਰਦਾ। ਉੱਥੇ ਅੰਨ੍ਹੇ ਵੇਖਦੇ ਆ, ਲੰਗੜੇ ਚੱਲਦੇ ਆ, ਬਿਮਾਰ ਚੰਗੇ ਹੁੰਦੇ ਆ, ਰਸੌਲੀਆਂ ਪੱਥਰੀਆਂ ਏਦਾਂ ਠੀਕ ਹੋ ਜਾਂਦੀਆਂ। ਏਦਾਂ ਹੀ ਪਰਮੇਸ਼ਰ ਆਪਰੇਸ਼ਨ ਕਰ ਦਿੰਦਾ, ਮੁਰਦੇ ਮੁਰਦੇ ਜਿਉਂਦਾ ਹੁੰਦੇ ਆ। ਪਰਮੇਸ਼ਰ ਕੀ ਨਹੀਂ ਕਰ ਸਕਦਾ? ਪਰਮੇਸ਼ਰ ਕੁਝ ਕਰ ਸਕਦਾ। ਦੇਖੋ, ਦੇਖੋ ਜਾ ਕੇ ਉੱਥੇ ਕੀ ਹੁੰਦਾ, ਇੱਕ ਵਾਰੀ ਦੇਖੋ ਤਾਂ ਸਹੀ। ਨਸ਼ਾ ਕਰਨ ਵਾਲੇ ਨਸ਼ਾ ਛੱਡ ਦਿੰਦੇ ਆ, ਲੰਗੜੇ ਚੱਲਦੇ ਆ। ਡਾਕਟਰ ਨੇ ਇੱਥੇ ਰਾਤ ਪਾਇਆ ਹੋਇਆ, ਉਹ ਆਖਿਰ ਨੂੰ ਯਤਨ ਲਾ ਕੇ ਕਹਿੰਦਾ ਜੀ ਇਹ ਨਹੀਂ ਠੀਕ ਹੁੰਦਾ, ਹੁਣ ਤਾਂ ਤੁਹਾਨੂੰ ਏਦਾਂ ਹੀ ਹੋਣਾ ਪਊਗਾ, ਏਦਾਂ ਹੀ ਚੱਲਣਾ ਪਊ। ਲੇਕਿਨ ਮੇਰਾ ਪਰਮੇਸ਼ਵਰ ਡਾਕਟਰ ਜੀਸਸ ਉਹ ਆਪਰੇਸ਼ਨ ਕਰਦਾ ਨਾ ਜਦੋਂ, ਉਹ ਫਿਰ ਸਭ ਕੁਝ ਨਵਾਂ ਕਰ ਦਿੰਦਾ। ਹਾਲੇਲੂਇਆ। ਉਹਨੂੰ ਫਿਰ ਕਹਿੰਦਾ ਹੋਰ ਦੀ ਹੋਰ ਬਣਾ ਦਿੰਦਾ। ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਹਾਲੇਲੂਇਆ।
ਲੋਕੀ ਦੋਸ਼ ਬਥੇਰਾ ਲਾਉਂਦੇ ਨੇ ਤੇ ਲਾਉਂਦੇ ਜਾਵਣਗੇ, ਇੱਕ ਦਿਨ ਐਸਾ ਵੀ ਆਵੇਗਾ ਉਹ ਵੀ ਯਿਸੂ ਵੱਲ ਆਵਣਗੇ। ਇੱਕ ਦਿਨ ਐਸਾ ਵੀ ਆਵੇਗਾ ਉਹ ਵੀ ਯਿਸੂ ਵੱਲ ਆਵਣਗੇ। ਜਿਹੜੇ ਪਾਪ ਦੇ ਰਾਹਾਂ ਉੱਤੇ ਤੂੰ ਚੱਲਦਾ, ਜਿਹੜੇ ਪਾਪ ਦੇ ਰਾਹਾਂ ਉੱਤੇ ਤੂੰ ਚੱਲਦਾ, ਉਹ ਰਾਹ ਬਦਲਦਾ ਏ। ਯਿਸੂ ਪਾਸਟਰ ਨੇ ਦੱਸਿਆ, ਕਹਿੰਦਾ ਨਾ ਤਾਂ ਕੋਈ ਜਾਤ, ਸਭ ਭਾਈ ਭੈਣ ਆਪਾਂ। ਉਹ ਜ਼ਿੰਦਗੀ ਬਦਲਦਾ, ਜਿਹੜੀਆਂ ਤੁਹਾਡੀਆਂ ਬਿਮਾਰੀਆਂ ਲਾਚਾਰੀਆਂ, ਉਹ ਜਿੰਦਾ ਪਰਮੇਸ਼ਰ ਤੁਹਾਨੂੰ ਕੀ ਹੈ ਚੰਗਿਆ ਕਰਦਾ ਹੈ। ਜਿਹੜੇ ਪਾਪ ਦੇ ਰਾਹਾਂ ਉੱਤੇ ਤੂੰ ਚੱਲਦਾ, ਜਿਹੜੇ ਪਾਪ ਦੇ ਰਾਹਾਂ ਉੱਤੇ ਤੂੰ ਚੱਲਦਾ, ਉਹ ਰਾਹ ਬਦਲਦਾ ਏ। ਯਿਸੂ ਧਰਮ ਬਦਲਦਾ ਨੀ, ਉਹ ਤੇ ਜ਼ਿੰਦਗੀ ਬਦਲਦਾ ਏ। ਯਿਸੂ ਧਰਮ ਬਦਲਦਾ ਨੀ, ਉਹ ਤੇ ਜ਼ਿੰਦਗੀ ਬਦਲਦਾ ਏ। ਯਿਸੂ ਧਰਮ ਬਦਲਦਾ ਨੀ, ਉਹ ਤੇ ਜ਼ਿੰਦਗੀ ਬਦਲਦਾ ਏ। ਲੋਕੀ ਦੋਸ਼ ਬਥੇਰਾ ਲਾਉਂਦੇ ਨੇ। ਦੋਸ਼ ਤੁਸੀਂ ਇਹ ਲਾਉਂਦੇ ਹੋ ਕਿ ਇਹ ਧਰਮ ਪਰਿਵਰਤਨ ਕਰਦੇ ਆ। ਸਾਨੂੰ ਕੀ ਲੋੜ ਹੈ ਧਰਮ ਪਰਿਵਰਤਨ ਕਰਨ ਦੀ? ਜੇ ਸਾਡੀਆਂ ਬਿਮਾਰੀਆਂ ਤੋਂ ਛੁਟਕਾਰਾ ਦਿੱਤਾ ਤੇ ਸਾਨੂੰ ਵੀ ਇਹ ਲੱਗਦਾ ਵੀ ਅਸੀਂ ਬੱਚੇ ਹਾਂ ਤੇ ਸਾਡੀ ਕੋਈ ਮਾਂ, ਸਾਡਾ ਕੋਈ ਭੈਣ, ਸਾਡਾ ਕੋਈ ਭਰਾ ਨਸ਼ਿਆਂ ਦੇ ਵਿੱਚ ਨਾ ਜਾਵੇ। ਤੁਹਾਡਾ ਆਪਦਾ ਵੀ ਨਹੀਂ ਕਰਦਾ। ਅਸੀਂ ਆਪਦਾ ਪਿੰਡ ਛੱਡ ਕੇ ਤੁਹਾਨੂੰ ਸਮਝਾਉਣ ਦੇ ਲਈ, ਉਸ ਪਰਮੇਸ਼ਰ ਦਾ ਜਿੰਦਾ ਪ੍ਰਚਾਰ ਦੇਣ ਦੇ ਲਈ ਆਏ। ਤੇ ਗਵਾਂਢੀ, ਅਗਲਾ ਗਵਾਂਢੀ ਆਖੂਗਾ ਯਾਰ ਕਰਨ ਦੇ ਨਸ਼ਾ, ਪਰ ਅਸੀਂ ਫੇਰ ਵੀ ਪ੍ਰਚਾਰ ਲੈ ਕੇ ਅੱਜ ਤੁਹਾਡੇ ਕੋਲ ਆਏ ਹਾਂ ਕਿ ਤੁਸੀਂ ਕੀ ਹੈ ਸੱਚੇ ਬਣ ਜਾਓ, ਉਸ ਪਰਮੇਸ਼ਰ ਦਾ ਨਾਮ ਧਿਆਓ, ਕਿਉਂਕਿ ਉਹ ਅੰਤ ਵੇਲਾ ਆ ਗਿਆ। ਪਰਮੇਸ਼ਰ ਨੇ ਜਗਤ ਦੇ ਲਈ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਹਾਲੇਲੂਇਆ। ਲੋਕੀ ਦੋਸ਼ ਬਥੇਰਾ ਲਾਉਂਦੇ ਨੇ ਤੇ ਲਾਉਂਦੇ ਜਾਵਣਗੇ, ਇੱਕ ਇੱਕ ਦਿਨ ਐਸਾ ਵੀ ਆਵੇਗਾ, ਉਹ ਵੀ ਯਿਸੂ ਵੱਲ ਆਵਣਗੇ।
ਨੌ ਜਣੇ ਜੁੜ ਗਏ ਸੀਗੇ, ਦੋ ਜਣੇ ਰਹਿ ਗਏ।
ਇੱਕ ਦਿਨ ਐਸਾ ਵੀ ਆਵੇਗਾ, ਉਹ ਵੀ ਯਿਸੂ ਵੱਲ ਆਵਣਗੇ।
ਆ ਕਮੈਂਟ ਕਰਨ ਲੱਗ ਗਏ।
ਜਿਹੜੇ ਪਾਪ ਦੇ ਰਾਹਾਂ ਉੱਤੇ ਤੂੰ ਚੱਲਦਾ, ਜਿਹੜੇ ਪਾਪ ਦੇ ਰਾਹਾਂ ਉੱਤੇ ਤੂੰ ਚੱਲਦਾ, ਉਹ ਰਾਹ ਬਦਲਦਾ ਏ। ਉਹ ਯਿਸੂ ਧਰਮ ਬਦਲਦਾ ਨੀ, ਉਹ ਤੇ ਜ਼ਿੰਦਗੀ ਬਦਲਦਾ ਏ। ਯਿਸੂ ਧਰਮ ਬਦਲਦਾ ਨੀ, ਉਹ ਤੇ ਜ਼ਿੰਦਗੀ ਬਦਲਦਾ ਏ। ਸੁਣੋ, ਅੱਜ ਮੇਰੀ ਬਾਈ ਸਾਲਾਂ ਦੀ ਉਮਰ ਹੈ ਤੇ ਮੈਂ ਅੱਜ ਪੀਟੀਸੀ ਪੰਜਾਬੀ ਵਾਲਾ ਸਿੰਗਰ ਹੈ, ਕਲਾਕਾਰ। ਸੱਚ ਦੱਸ ਰਿਹਾ ਮੈਂ ਆਪਣੀ ਟੈਸਟੀਮਨੀ। ਅੱਜ ਮੈਂ ਕਲਾਕਾਰ ਹਾਂ, ਬੜੇ ਖਾੜੇ ਲਾਏ ਆ, ਬੜੀਆਂ ਕੁੜੀਆਂ ਦੇ ਨਾਲ ਮੇਰੇ ਸੌਂਗ ਆਏ ਆ। ਤੇ ਜੇ ਅੱਜ ਮੈਂ ਨਸ਼ਿਆਂ ਤੋਂ ਬਚਿਆ, ਅੱਜ ਆਪਣਾ ਪਰਮੇਸ਼ਰ ਨੂੰ ਮੈਂ ਜੀਵਨ ਦਿੱਤਾ ਤੇ ਅੱਜ ਉਹਦੀ ਮਹਿਮਾ ਬੜਾਈ ਕਰ ਰਿਹਾ। ਮਾਂ ਕਿੱਡੀ ਖੁਸ਼ ਹੁੰਦੀ ਹੈ ਜਦੋਂ ਉਹਦਾ ਬੱਚਾ ਚੰਗਾ ਕੰਮ ਕਰੇ, ਹੁੰਦੀ ਹੈ ਨਾ? ਤੇ ਜੇ ਬੱਚਾ ਹੀ ਨਸ਼ਾ ਕਰਕੇ ਘਰੇ ਆ ਜਾਏ ਤੇ ਮਾਂ ਕਹਿੰਦੀ, ਮੈਨੂੰ ਜੰਮਾ ਹੀ ਕਾਹਤੋਂ?
ਕਿੰਨੇ ਹੋ ਗਏ? ਸੱਤ ਹੀ ਹੋਏ।
ਜੇ ਮੇਰੇ ਤੇ ਦਾਗ ਲਵਾਉਣਾ ਸੀ ਤਾਂ ਮੈਨੂੰ ਕੀ ਹੈ, ਜੰਮਾ ਹੀ ਕਾਹਤੋਂ?
ਜੁੜੀ ਜਾਣਗੇ, ਤੁੱਪੀ ਜਾਣਗੇ, ਪੈਸੇ ਮਿਲਦੇ ਇਹਨਾਂ ਦੇ।
ਆਪਦੀ ਕੁੱਖ ਨੂੰ ਉਸ ਨੂੰ ਮੰਦਾ ਬੋਲਦੀ ਹੈ। ਤੇ ਪਰਮੇਸ਼ਰ ਨੇ ਤੁਹਾਨੂੰ ਭੇਜਿਆ ਕਾਹਦੇ ਲਈ ਆ?
ਇੱਕ ਜਣਾ ਜੁੜ ਗਿਆ,
ਉਹ ਚੰਗਾ ਕੰਮ ਕਰਦੇ ਲਈ ਭੇਜਿਆ, ਜਿਹੜਾ ਲੋਕਾਂ ਨੂੰ ਦਿਖਾ ਸਕੀਏ ਤੇ ਲੋਕ ਕਹਿਣ, ਹਾਂ ਵਾਕਈ ਉਹ ਫਲਾਣੇ ਦਾ ਮੁੰਡਾ।
ਇੱਕ ਨੇ ਕਮੈਂਟ ਕੀਤਾ ਆ ਥੱਲੇ।
ਤੇ ਜਦੋਂ ਆਪਾਂ ਗਲਤ ਕੰਮ ਕਰਦੇ ਹਾਂ ਤੇ ਦਾਗ ਲੱਗਿਆ ਹੁੰਦਾ ਆਪਣੇ ਤੇ, ਕੀ ਕਹਿਣਗੇ? ਉਹੀ ਆ, ਉਹ ਦੇਖਿਆ ਸੀ ਉੱਥੇ ਪਿਆ ਸੀਗਾ, ਉਹ ਰੱਜ ਕੇ ਪਿਆ ਸੀ। ਲੋਕ ਏਦਾਂ ਕਹਿੰਦੇ। ਤੇ ਜਦੋਂ ਆਪਣਾ ਜੀਵਨ ਸੱਚਾ ਹੁੰਦਾ ਤੇ ਕੋਈ ਨਹੀਂ ਕਹਿੰਦਾ, ਹਾਂ ਹਾਂ, ਉਹਨਾਂ ਦਾ ਫਲਾਣੇ ਦਾ ਮੁੰਡਾ ਉਹ ਬਹੁਤ ਚੰਗਾ, ਬਹੁਤ ਚੰਗਾ। ਆਪਣੇ ਆਪ ਨੂੰ ਚੇਂਜ ਕਰ ਲਓ, ਕਿਉਂਕਿ ਉਹ ਪਰਮੇਸ਼ਰ ਕੋਲ ਹੀ ਜ਼ਿੰਦਗੀ ਹੈ, ਉਹ ਜੀਵਨ ਹੀ ਪਰਮੇਸ਼ਰ ਕੋਲ ਹੈ। ਜਿਹੜੇ ਪਾਪ ਦੇ ਰਾਹਾਂ ਉੱਤੇ ਤੂੰ ਚੱਲਦਾ, ਉਹ ਰਾਹ ਬਦਲਦਾ ਏ। ਉਹ ਯਿਸੂ ਧਰਮ ਬਦਲਦਾ ਨੀ, ਉਹ ਤੇ ਜ਼ਿੰਦਗੀ ਬਦਲਦਾ ਏ। ਯਿਸੂ ਧਰਮ ਬਦਲਦਾ ਨੀ, ਉਹ ਤੇ ਜ਼ਿੰਦਗੀ ਬਦਲਦਾ ਏ। ਯਿਸੂ ਧਰਮ ਬਦਲਦਾ ਨੀ, ਉਹ ਤੇ ਜ਼ਿੰਦਗੀ ਬਦਲਦਾ ਏ। ਯਿਸੂ ਧਰਮ ਬਦਲਦਾ ਨੀ, ਉਹ ਤੇ ਜ਼ਿੰਦਗੀ ਬਦਲਦਾ ਏ। ਬੋਲੋ ਹਾਲੇਲੂਇਆ, ਹਾਲੇਲੂਇਆ। ਇੱਕ ਤਾੜੀ ਮਾਰ ਦਿਓ ਪਰਮੇਸ਼ਰ ਦੇ ਲਈ। ਹਾਲੇਲੂਇਆ। ਕੁਛ ਜ਼ਿਆਦਾ ਬੋਲਿਆ ਗਿਆ ਜੀ, ਮੇਰੀਆਂ ਭੈਣੋ, ਮੇਰੇ ਭਰਾਵੋ, ਤਾਂ ਸਾਨੂੰ ਮਾਫ ਕਰਨਾ, ਕਿਉਂਕਿ ਦੇਖੋ, ਇੱਕ ਅਸੀਂ ਸੱਚਾ ਪ੍ਰਚਾਰ ਲੈ ਕੇ ਆਏ ਹਾਂ ਤੁਹਾਡੇ ਕੋਲੋਂ।
My Beacon Facebook Gaming. Puzzle game. On iTunes.
ਤੁਹਾਨੂੰ ਵੀ ਲੱਗਦਾ ਵੀ ਤੁਹਾਡੇ ਬੱਚੇ ਵੀ ਏਦਾਂ ਏਦਾਂ ਕੰਮ ਕਰਨ। ਮੈਂ ਪਿੰਡ ਡੱਬਵਾਲੀ ਦਾ ਤੇ ਮੈਂ ਆਪਦਾ ਮਾਂ ਪਿਓ ਛੱਡ ਕੇ ਤੇ ਦੇਖੋ ਪਰਮੇਸ਼ਰ ਦਾ ਪ੍ਰਚਾਰ ਕਰ ਰਿਹਾ, ਕਿਉਂਕਿ ਮੇਰੇ ਪੇਟ ਦੇ ਵਿੱਚ ਗੰਢ ਸੀਗੀ। ਸੱਚ ਦੱਸ ਰਿਹਾ ਤੁਹਾਨੂੰ, ਤਾਂ ਡਾਕਟਰ ਨੇ ਤਿੰਨ ਲੱਖ ਰੁਪਇਆ ਮੰਗਿਆ ਸੀ। ਕਿਹੜੀ ਮਾਂ ਕੋਲੇ, ਕਿਹੜੇ ਪਿਓ ਕੋਲੇ ਤਿੰਨ ਲੱਖ ਰੁਪਇਆ ਕਿੱਥੋਂ ਕਮਾ ਕੇ ਲਿਆਊਗੀ ਉਹ? ਦਿਹਾੜੀਆਂ ਨਾਲ ਤਿੰਨ ਲੱਖ ਰੁਪਇਆ ਨਹੀਂ ਬਣਦਾ। ਤੇ ਮੈਂ ਜਦੋਂ ਪਹਿਲੀ ਵਾਰੀ ਜਦੋਂ ਪਰਮੇਸ਼ਰ ਨੂੰ ਜਾਣਿਆ, ਹਾਲਾਂਕਿ ਮੈਂ ਜਾਣ ਕੇ ਵੀ ਤਾਂ ਮੈਂ ਕਹਿੰਦਾ ਸੀ ਕਿਹੜੇ ਆ, ਤਾਂ ਹਾਲੇਲੂਇਆ ਨੇ ਉਹ ਹੀ ਮਾਰੀ ਜਾਂਦੇ ਆ, ਠੱਗ ਆ ਇਹ, ਪੈਸੇ ਲੈਂਦੇ ਆ। ਤੇ ਅੱਜ ਮੈਨੂੰ ਪਤਾ ਲੱਗਿਆ ਵੀ ਸੱਚ ਦਾ ਰਾਹ ਪਰਮੇਸ਼ਰ ਹੈ। ਅੱਜ ਮੈਂ ਜਮਾ ਬਲੈਸਾ, ਅੱਜ ਮੈਂ ਆਪਦਾ ਪਿੰਡ ਛੱਡ ਕੇ ਤਾਂ ਹੀ ਤੁਹਾਨੂੰ ਸੱਚ ਦਾ ਰਾਹ ਦੱਸ ਰਿਹਾ ਵੀ ਇਹੀ ਸੱਚਾ ਰਾਹ। ਕੋਈ ਜਾਤ ਨਹੀਂ, ਕੋਈ ਧਰਮ ਨਹੀਂ ਬਦਲਦਾ, ਜਿਹੜਾ ਕਹੇ ਤਾਂ ਹੱਥ ਕੱਟ।
ਤੇ ਨਾਮ ਹੈ ਨਾ, ਉਹ ਵੀ ਚੱਲੇਗਾ। ਕੋਈ ਨਹੀਂ ਆਦਾ ਵੀ ਐਂ ਕਰਦਾ ਮੈਂ ਵੀ ਤੁਹਾਨੂੰ ਕਹਦੇ ਵੀ ਫੜੀ ਬਾਂਹ ਤੇ ਚੱਲ ਮੇਰੇ ਪਿੱਛੇ ਚੱਲ, ਕੋਈ ਨਹੀਂ। ਉਹ ਪਰਮੇਸ਼ਰ ਤੁਹਾਨੂੰ ਜ਼ਿੰਦਗੀ ਦੇਣ ਵਾਲਾ। ਬੋਲੋ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਇੱਕ ਵਾਰੀ ਦੱਬ ਕੇ ਬੋਲੋ ਹਾਲੇ ਹਾਲੇਲੂਇਆ, ਹਾਲੇ
ਹਾਲੇਲੂਇਆ।
ਜੇ ਕਿਸੇ ਜ਼ਿਆਦਾ ਉਲਟਾ ਸਿੱਧਾ ਬੋਲੋਗੇ, ਜੇ ਕੋਈ ਲੋ ਜੀ ਲੋ। ਇਹ ਤੁਸੀਂ ਭਾਈ ਕੀ ਨਾਮ ਹੈ ਇਹਨਾਂ ਦਾ? ਉਹ ਪਿੰਡ ਵਾਲੇ ਕੀ ਨਾਮ ਹੈ ਭਾਈ ਇਹਨਾਂ ਦਾ? ਬਾਂਗੀ ਸਿੰਘ। ਹਾਂਜੀ, ਠੀਕ ਹੈ, ਬੇਬੇ ਨਾਲ ਤੇਜ਼ ਕਰੋ ਜੀ। ਹਾਲੇਲੂਇਆ। ਇਹਨਾਂ ਦੀ ਸੁਣੋ ਜੀ ਟੈਸਟੀਮਨੀ, ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ।
ਹੈਲੋ, ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਵੀ ਤਾਂ ਪਹਿਲਾਂ ਨਸ਼ੇ ਕਰਦਾ ਹੁੰਦਾ ਸੀਗਾ, ਬੀੜੀਆਂ ਵੀ ਪੀਂਦਾ ਸੀ। ਮੈਨੂੰ ਵੀ ਪਰਮੇਸ਼ਰ ਨੇ ਬਦਲਿਆ। ਮੈਂ ਇਹ ਕਹਿਣਾ ਵੀ ਸਾਰੇ ਵਿਹੜੇ ਵਾਲੇ ਆਉਣ, ਇਹ ਗੰਦਗੀ ਚੋਂ ਨਿਕਲਣ। ਮੈਨੂੰ ਕੱਢਿਆ ਪਰਮੇਸ਼ਰ ਨੇ।
ਹਾਲੇਲੂਇਆ,
ਤਾਂ ਮੈਂ ਕਹਿੰਦਾ ਵੀ ਸਾਰਾ ਵਿਹੜਾ ਆਵੇ ਤਾਂ ਪਰਮੇਸ਼ਰ ਸਾਰਿਆਂ ਨੂੰ ਸੱਦਦਾ ਹੈ। ਤੁਸੀਂ ਸਾਰੇ ਆਓ, ਪ੍ਰਭੂ ਸਾਰਿਆਂ ਦੇ ਹੀ ਹੈ, ਕਿ ਉਹ ਇਕੱਲਾ ਮੇਰਾ ਨਹੀਂ ਹੈਗਾ, ਵੀ ਸਾਰੇ ਆਉਣ। ਮੈਂ ਦੁਆ ਮੰਗਦਾ ਸਾਰਿਆਂ ਨੂੰ, ਕਹਿਣਾ ਹੈ ਵੀ ਨਸ਼ਾ ਤੋਂ, ਗੰਦਗੀ ਤੋਂ ਬਾਹਰ ਨਿਕਲੋ ਸਾਰੇ ਜਣੇ, ਤਾਂ ਉਹ ਉੱਥੇ ਮੈਨੂੰ ਕੱਢਿਆ, ਸਾਰਿਆਂ ਨੂੰ ਵੀ ਕੱਢੂਗਾ। ਧੰਨਵਾਦ ਆ ਪਰਮੇਸ਼ਰ ਦਾ।
ਹਾਲੇਲੂਇਆ। ਉਹ ਕਿਉਂ ਭਾਈ, ਇਹ ਤਾਂ ਇੱਥੋਂ ਦਾ ਹੀ ਆ, ਇਹ ਤੁਸੀਂ ਅਸੀਂ ਬਾਹਰੋਂ ਆਏ ਆ, ਸਾਡੀ ਗੱਲ ਦਾ ਤਾਂ ਨਹੀਂ ਤੁਹਾਨੂੰ ਯਕੀਨ ਹੋਣਾ। ਇਹ ਤਾਂ ਬੰਗੀ ਸਾਹਿਬ ਤਾਂ ਇੱਥੋਂ ਦੇ ਹੀ ਆ, ਜਿੱਦਾਂ ਦੀ ਇਹਨਾਂ ਦੀ ਜ਼ਿੰਦਗੀ ਲਾਈਫ ਸੀ ਆਪਣੇ।
ਹਾਲੇਲੂਇਆ। ਸੁਣਨਾ ਜੀ, ਕਈ ਅਸੀਂ ਬੋਲੀਏ ਨਾ ਹਾਲੇਲੂਇਆ ਹਾਲੇਲੂਇਆ ਤੇ ਘਰੇ ਜਾ ਕੇ ਕਹਿਣਗੇ ਹਾਲੇ ਕੀ ਆ, ਹਾਲੇ ਕੀ ਵਾਲੇ ਆਏ ਸੀ। ਪਤਾ ਨਹੀਂ। ਕਿਸੇ ਵੀ ਧਰਮ ਦੇ ਨਾਲ ਜੁੜੇ ਹੋ ਤਾਂ ਤੁਸੀਂ ਆਪਦੇ ਧਰਮ ਦੀ ਇੱਜ਼ਤ ਕਰਦੇ ਹੋ, ਤੇ ਜਦੋਂ ਤੁਸੀਂ ਬੋਲਦੇ ਹੋ ਸਾਡੇ ਧਰਮ ਦੀ ਵੀ ਕੀ ਇੱਜ਼ਤ ਹੈ। ਹਾਲੇਲੂਇਆ। ਦਾ ਪਰਮੇਸ਼ਰ ਨੂੰ, ਉਸ ਰੱਬ ਨੂੰ, ਉਸ ਪਰਮਾਤਮਾ ਨੂੰ ਧੰਨਵਾਦ ਦਾ ਬਲੀਦਾਨ ਚੜਾਉਣਾ ਵੀ ਮਾਲਕਾ ਤੂੰ ਹੀ ਹੈ, ਤੂੰ ਹੀ ਹੈ ਧੰਨ। ਪਰਮੇਸ਼ਰ ਕਹਿੰਦਾ ਰਾਹ, ਸੱਚਾਈ, ਜੀਵਨ ਮੈਂ ਹਾਂ। ਤੁਸੀਂ ਵੱਖਰੇ ਕੀਤੇ ਗਏ ਹੋ ਪਰਮੇਸ਼ਰ ਤੋਂ। ਆ ਬਾਗੀ ਵੀਰ ਨੇ ਦੱਸਿਆ, ਦੇਖੋ ਮੇਰੀ ਗੱਲ ਸੁਣੋ, ਚਲੋ ਅਸੀਂ ਤਾਂ ਭਾਈ ਰਲੇ ਹੋਵਾਂਗੇ, ਗੱਪ ਮਾਰਦੇ ਹੋਵਾਂਗੇ, ਤੁਹਾਨੂੰ ਐਂ ਲੱਗਦਾ ਹੋਵੇ ਭਾਈ ਇਹ ਤਾਂ ਰਲੇ ਆ, ਇੱਕੋ ਥਾਲੀ ਦੇ ਚੱਟੇ ਪੱਟੇ ਆ। ਇਹ ਗੱਲ ਨਹੀਂ ਹੈ ਤੁਹਾਡੇ ਪਿੰਡ ਦਾ ਕੋਈ ਅਸੀਂ ਸਿਖਾਇਆ ਨਹੀਂ ਹੈ ਵੀ ਤੂੰ ਜਾ ਕੇ ਭਾਈ ਐਂ ਕਹਦੀ। ਮੈਂ ਅਲੱਗ ਪਿੰਡ ਤੋਂ ਆ, ਇਹ ਅਲੱਗ ਤੋਂ ਨੇ, ਇਹ ਭਾਜੀ ਅਲੱਗ ਤੋਂ ਨੇ, ਉਹ ਵਿੱਚ ਵਿੱਚ ਆਪਣੇ ਡਾਕਟਰ ਸਾਹਿਬ ਨੇ, ਇਹ ਅਲੱਗ ਪਿੰਡ ਤੋਂ ਨੇ। ਦੇਖੋ ਅਸੀਂ ਅਲੱਗ-ਅਲੱਗ ਪਿੰਡਾਂ 'ਚ ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨੇ ਕੰਮ ਕੀਤਾ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਉਂ ਨਹੀਂ ਕਰ ਸਕਦਾ? ਕਰ ਸਕਦਾ ਪਰਮੇਸ਼ਰ, ਪਰ ਉਹ ਸਿਰਫ ਉਹ ਚਾਹੁੰਦਾ ਹੈ ਧੰਨਵਾਦ ਦਾ ਬਲੀਦਾਨ। ਲੋਕਾਂ ਨੂੰ ਕੀ ਹੈ, ਆਪਾਂ ਨੂੰ ਐਂ ਲੱਗਦਾ ਵੀ ਆਪਾਂ ਨੂੰ ਮੂੰਹ ਨਾ ਹਿਲਾਉਣਾ ਪੈ ਜੇ, ਇੱਕ ਧਾਗਾ ਦਿੱਤਾ ਜਾਵੇ, ਤਵੀਤ ਦਿੱਤਾ ਜਾਵੇ ਤੇ ਆਪਣਾ ਕੀ ਹੈ ਕੰਮ ਹੋ ਜੇ।
ਤਾਂ ਤੁਸੀਂ ਬੜੀਆਂ ਟੈਸਟਮਨੀਆਂ ਸੁਣੀਆਂ ਤੇ ਆਪਾਂ ਆਪਣੇ ਬਾਈ ਕਾਕਾ ਜੀ ਤੋਂ ਟੈਸਟਮਨੀ ਲਵਾਂਗੇ, ਪਿੰਡ ਰਾਮਪੁਰਾ ਫੂਲ ਦੇ ਨੇ।
ਹਾਲੇਲੂਇਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੇਰੀ ਜ਼ਿੰਦਗੀ ਇਦਾਂ ਦੀ ਸੀ, ਮੈਂ ਨਸ਼ੇ ਕਰਦਾ ਸੀ, ਚੋਰੀਆਂ ਕਰਦਾ ਸੀ, ਵਿਭਚਾਰ ਦੇ ਵਿੱਚ ਸੀ। ਤਾਂ ਪਰਮੇਸ਼ਵਰ ਨੇ ਮੈਨੂੰ, ਮੇਰੀ ਜ਼ਿੰਦਗੀ ਇਦਾਂ ਦੀ ਸੀ, ਮੇਰੀ ਲਾਈਫ ਤੇ ਨਰਕ ਨਾਲੋਂ ਵੱਧ ਕੇ ਸੀਗੀ। ਮੇਰੇ ਘਰ ਦੇ ਬਿਮਾਰ ਰਹਿਣ ਲੱਗ ਗਏ, ਮੇਰੇ ਘਰ ਵਾਲੀ ਬਿਮਾਰ ਰਹਿਣ ਲੱਗ ਗਈ, ਬਹੁਤ ਜ਼ਿਆਦਾ ਮੈਂ ਦੁੱਖਾਂ ਦੇ ਵਿੱਚ ਰਹਿਣ ਲੱਗ ਗਿਆ, ਗਰੀਬੀ ਦੇ ਵਿੱਚ।
ਲਾਈਵ ਚੱਲੀ ਜਾਂਦਾ।
ਠੀਕ ਹੈ, ਧੰਨਵਾਦ।
ਸਾਡੇ ਐਸਾ ਟਾਈਮ ਸੀਗਾ ਕਿ ਕੋਈ ਸਾਨ ਬੁਰਿਆਂ
ਆਹ ਦੇ ਜੁੜੇ ਪਏ
ਤੁਹਾਡਾ ਨੰਬਰ ਦਿਓ ਇੱਕ ਨਾ ਤੁਹਾਨੂੰ ਪੰਪਲੇਟ
ਨਾਲ ਛਾਣ ਛਾਣ ਕੇ ਖਾਣ ਲੱਗ ਗਏ ਸੀ। ਐਸੇ ਬੁਰੇ ਹਾਲ ਹਾਲਾਤ ਸਾਡੇ ਘਰ ਦੇ ਮਾੜੇ ਹੋ ਗਏ ਸੀਗੇ।
ਆਹ ਦੇ ਦੇਖ, ਜੁੜੇ ਹੋਏ ਨੇ।
ਸਭ ਸਾਨੂੰ ਕਿਸੇ ਨੇ ਪਰਮੇਸ਼ਵਰ ਬਾਰੇ ਦੱਸਿਆ ਤੇ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ,
ਆ ਥੱਲੇ ਖੱਬੇ ਨਹੀਂ ਜਾਂਦੇ। ਤੇ ਆਹ ਮੈਂ ਤਾਂ ਸੁੱਤਾ ਉੱਠ ਕੇ ਆ ਗਿਆ ਜੀ,
ਹੈ
ਨਹੀਂ ਇਹਦਾ ਅੰਗਰੇਜ਼ਾਂ ਦਾ ਗੁਰੂ ਹੈ, ਤਾਂ ਸਾਡਾ ਕੋਈ ਧਰਮ ਹੀ
ਸੁੱਤਾ ਉੱਠ ਕੇ ਆ ਗਿਆ।
ਜਗਾ ਤਾਂ ਫਿਰ ਉਹਨੇ ਉਹ ਸਾਰਿਆਂ ਨੂੰ।
ਨਹੀਂਗਾ। ਪਰ ਰਾਹ ਦਾ ਗੱਲਬਾਤ ਦਾ ਇਹ ਹੈਗਾ, ਜਦੋਂ ਮੈਂ ਨਸ਼ਿਆਂ ਦੇ ਵਿੱਚ ਬਾਹਰ ਚਲਾ ਗਿਆ, ਮੇਰੀ ਜ਼ਿੰਦਗੀ ਇਦਾਂ ਦੀ ਹੋ ਗਈ, ਤਾਂ ਮੈਨੂੰ ਇੱਕ ਵਾਰ ਫੇਰ ਸੁਸਮਾਚਾਰ ਦਿੱਤਾ ਗਿਆ। ਮੈਂ ਕਿਹਾ ਹੁਣ ਆਪਾਂ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ, ਕਿਉਂ ਨਾ ਆਪਾਂ ਰੱਬ ਦੀ ਹਜ਼ੂਰੀ 'ਚ ਜਾਈਏ ਤੇ ਪਰਮੇਸ਼ਵਰ ਐਡੇ ਐਡੇ ਵੱਡੇ ਵੱਡੇ ਕੰਮ ਕਰਦਾ। ਮੈਂ ਪਾਸਟਰ ਅਨਕਰ ਨਰੂਲਾ ਯੂਸਫ ਦੀ ਪਾਸਟਰ ਚਰਚ ਦੇ ਵਿੱਚ ਨਸ਼ੇ ਤੋਂ ਮੈਨੂੰ ਘਰਦਿਆਂ ਨੇ ਮੇਰੇ ਨੂੰ ਬੱਚਿਆਂ ਨੂੰ ਸਹੀ ਸਲਾਮਤ ਰੱਖਿਆ। ਮੇਰੀ ਗਰੀਬੀ ਤੋਂ ਮੈਨੂੰ ਪਰਮੇਸ਼ਵਰ ਨੇ ਯਾਦ ਕੀਤਾ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ। ਮੇਰਾ ਮੈਸੇਜ ਇਹੀ ਹੈ ਕਿ ਦੇਖੋ, ਕਿਸੇ ਦੀ ਜਾਤ, ਕਿਸੇ ਦਾ ਧਰਮ ਨਹੀਂ ਬਦਲਿਆ ਜਾਂਦਾ। ਕੋਈ ਵੀ ਅੱਜ ਦੁਖੀ ਹੈ, ਕੋਈ ਵੀ ਲਾਚਾਰ ਆ, ਤਾਂ ਪਰਮੇਸ਼ਵਰ ਨੇ ਮੈਨੂੰ ਆਪਣੀ ਸੇਵਕਾਈ ਨਾਲ ਬਲੈਸ ਕੀਤਾ। ਅੱਜ ਕੋਈ ਵੀ ਦੁਖੀ ਆ, ਅਸੀਂ ਪਰਮੇਸ਼ਵਰ ਤੋਂ ਮੰਗਾਂਗੇ। ਸਾਡਾ ਵਿਸ਼ਵਾਸ ਹੈ ਯਿਸੂ ਦੇ ਨਾਮ ਦੇ ਵਿੱਚ ਚੰਗੇ ਹੋ ਕੇ ਲੋਕ ਜਾਂਦੇ ਨੇ। ਸਾਡਾ ਪਰਮੇਸ਼ਵਰ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ, ਹਰ ਇੱਕ ਰੋਗ ਦੇ ਵਿੱਚੋਂ ਆਜ਼ਾਦ ਕਰਦਾ ਹੈ, ਉਹ ਸ਼ਿਫਾ ਦਿੰਦਾ ਹੈ, ਉਹ ਮੁਕਤੀ ਦਿੰਦਾ ਹੈ, ਉਹ ਆਜ਼ਾਦ ਕਰਦਾ ਹੈ। ਤਾਂ ਤੁਸੀਂ ਇੱਕ ਸੇਬ ਨੂੰ ਖਾ ਕੇ ਟੈਸਟ ਚੈੱਕ ਕਰਕੇ ਤਾਂ ਦੇਖੋ। ਤੁਸੀਂ ਗਾਣਾ ਚਰਚ ਦੇ ਵਿੱਚ ਸਾਡਾ ਇਹੀ ਮੈਸੇਜ ਹੈ, ਤੁਸੀਂ ਆਉਣਾ ਹੈ, ਉਸ ਮੈਸੇਜ ਨੂੰ ਸੁਣਨਾ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਜਿੱਦਾਂ ਸਾਡੀ ਜ਼ਿੰਦਗੀ ਬਦਲੀ ਪਰਮੇਸ਼ਰ, ਤੁਹਾਡੀ ਜ਼ਿੰਦਗੀ ਉਦਾਂ ਹੀ ਬਦਲੇਗਾ ਪਰਮੇਸ਼ਰ।
ਸੁਣਨਾ ਜੀ ਧਿਆਨ ਦੇ ਨਾਲ, ਇਹ ਕਾਲੇ ਕੁੜੇ ਗੋਰੇ ਗੋਰੇ ਕੁਛ ਨਹੀਂ, ਮੇਰੀ ਧਿਆਨ ਦੇ ਨਾਲ ਗੱਲ ਸੁਣੋ ਜੀ। ਇਹ।